ਜੀ, ਅੱਜ ਸਾਡੇ ਮਾਣਯੋਗ ਸੀਐਮ ਸਾਹਿਬ ਸ਼੍ਰੀ ਭਗਵੰਤ ਸਿੰਘ ਮਾਨ ਅਤੇ ਮਾਣਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਨੂੰ ਇਹ ਸਖਤ ਹਦਾਇਤਾਂ ਨੇ ਕਿ ਜਿਹੜਾ ਵੀ ਮਾੜੇ ਅਨਸਰ ਜਿਹੜੇ ਸਾਡੇ ਏਰੀਆ 'ਚ, ਇਲਾਕੇ 'ਚ ਦਹਿਸ਼ਤ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਉਹਨਾਂ ਦਾ ਸਾਥ ਦਿੰਦੇ ਨੇ, ਉਹਨਾਂ ਦੇ ਖਿਲਾਫ ਬਹੁਤ ਹੀ ਜਿਹੜੀ ਸਖਤ ਕਾਰਵਾਈ ਅਸੀਂ ਕਰਨੀ ਹੈ। ਉਸੇ ਤਹਿਤ ਸਾਡੇ ਡੀਆਈਜੀ ਸਾਹਿਬ ਨੂੰ ਵੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਇਹ ਦੋ ਇੰਡੀਵਿਜੂਅਲਸ ਨੇ, ਫਲਕ ਸ਼ੇਰ ਮਸੀਹ ਤੇ ਸੂਰਜ ਮਸੀਹ, ਇਹ Pakistan ਬੇਸਡ ਪੀਆਈਓਜ਼ ਦੇ ਟੱਚ 'ਚ ਸੀਗੇ ਅਤੇ ਉਹਨਾਂ ਨਾਲ ਸਾਡੀਆਂ sensitive installations, military installations, police installations, ਸਾਡੇ ਜਿਹੜੇ ਹੋਰ ਵੀ ਮੂਵਮੈਂਟ ਦੀ ਇਨਫੋਰਮੇਸ਼ਨ ਉਹਨਾਂ ਨਾਲ ਲੀਕ ਕਰ ਰਹੇ ਸੀਗੇ, ਉਹਨਾਂ ਨਾਲ ਸ਼ੇਅਰ ਕਰ ਰਹੇ ਸੀ। ਇਹਨਾਂ ਦੋਵਾਂ ਅਕਿਊਜ਼ਡ ਨੂੰ, ਫਲਕ ਸ਼ੇਰ ਮਸੀਹ ਅਤੇ ਸੂਰਜ ਮਸੀਹ ਨੂੰ ਅਸੀਂ ਕੱਲ੍ਹ ਰਾਉਂਡ ਅਪ ਕੀਤਾ। ਇਹਨਾਂ ਦੇ ਅਗੇਂਸਟ ਅਸੀਂ ਮੁਕੱਦਮਾ number 92 under Official Secrets Act ਤੇ IT act ਦੇ ਤਹਿਤ ਅਸੀਂ ਮੁਕੱਦਮਾ ਇਹਨਾਂ ਦੇ ਖਿਲਾਫ ਦਰਜ ਕੀਤਾ। ਇਹਨਾਂ ਦੇ ਫੋਨ 'ਚੋਂ ਸਾਨੂੰ ਕਾਫੀ ਇੱਦਾਂ ਦੀ ਸੈਂਸਿਟਿਵ ਇਨਫੋਰਮੇਸ਼ਨ ਮਿਲੀ ਹੈ, ਜਿਹੜੀ ਸਾਡੇ ਆਰਮੀ ਐਸਟੈਬਲਿਸ਼ਮੈਂਟ, ਸਾਡੀ ਪੁਲਿਸ ਐਸਟੈਬਲਿਸ਼ਮੈਂਟਸ ਤੇ ਹੋਰ ਵੀ ਸਾਡੀ ਜਿਹੜੀਆਂ ਐਸਟੈਬਲਿਸ਼ਮੈਂਟਸ ਹੈ, ਉਹਨਾਂ ਦੀਆਂ ਮੂਵਮੈਂਟਸ ਉਹਨਾਂ ਨੂੰ ਇਹ ਸ਼ੇਅਰ ਕਰ ਰਹੇ ਸੀਗੇ, ਜਿਹੜੀ Pakistan ਬੇਸਡ ਆਈਐਸਆਈ ਦੀ ਏਜੰਸੀ ਦੇ ਨਾਲ ਜਿਹੜੇ ਬੰਦੇ ਜੁੜੇ ਹੋਏ ਸੀ। ਇਹਨਾਂ ਦਾ ਇੱਕ ਹੋਰ ਸਾਥੀ ਵੀ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ, ਹਰਪ੍ਰੀਤ। ਇਹ ਹਰਪ੍ਰੀਤ ਦੇ ਅਗੇਂਸਟ ਆਲਰੇਡੀ ਇੱਕ ਐਨਡੀਪੀਐਸ ਐਕਟ ਦੇ ਅੱਧਾ ਕਿਲੋ ਹੈਰੋਇਨ ਦੀ ਇੱਕ ਐਫਆਈਆਰ ਰਜਿਸਟਰਡ ਹੈ ਤੇ ਇਹ ਇਹਨਾਂ ਦਾ ਸਾਥੀ ਸੀਗਾ। ਇਹਨਾਂ ਦਾ ਇੱਕ ਪਿੰਡ ਹੈਗਾ ਬੱਲੜਵਾਲ, ਥਾਣੇ ਅਜਨਾਲੇ, ਬਿਲਕੁਲ ਬਾਰਡਰ ਦੇ ਨਾਲ ਲੱਗਦਾ ਪਿੰਡ।